ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਬਹੁਤ ਸੋਹਣੇ ਸੂਟ ਆਪਾਂ ਵਰਕ ਕੀਤੇ, ਤਿਆਰ ਕੀਤੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸੂਟ ਆਪਾਂ ਫਸਟ ਦਿਖਾ ਰਹੇ ਹਾਂ, ਇਹ ਸੂਟ ਅਵੇਲੇਬਲ ਹੈ ਜੀ, ਆਪਣੇ ਕੋਲੇ ਤਿਆਰ ਹੋ ਗਏ। ਤੁਸੀਂ Kaur Boutique ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਸੋਹਣੇ ਸੋਹਣੇ ਸੂਟ ਵੇਖਣ ਲਈ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਜਿਹੜੇ ਆਪਾਂ ਸੂਟ ਤਿਆਰ ਕਰਤੇ ਜੀ, ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦਿਖਾਵਾਂਗੇ। ਆਹ ਦੇਖੋ ਜੀ, ਬਹੁਤ ਸੂਟ ਇੰਨੇ ਆ ਨਾ ਇਸ ਵੀਡੀਓ ਦੇ ਵਿੱਚ। ਤੇ ਜਿਹੜਾ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ ਖੋਲ ਕੇ, ਸੂਟ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੇ ਇੱਕ ਕਲਰ ਆਪਾਂ, ਬਾਕੀ ਕਲਰ ਤੁਹਾਨੂੰ ਇਵੇਂ ਦਿਖਾਵਾਂਗੇ। ਸਾਰੇ ਕਲਰ ਅਵੇਲੇਬਲ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸਾਰੇ ਕਲਰ ਦੇਖ ਕੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲਓ। ਇਹਦਾ ਪ੍ਰਾਈਜ਼ ਬਹੁਤ ਘੱਟ ਪ੍ਰਾਈਜ਼ ਹੈ ਜੀ, ਅੱਠ ਸੌ ਪੰਜਾਹ ਦੇ ਸੂਟ ਹੈ ਜੀ, ਵਿਦਆਊਟ ਦੁਪੱਟਾ ਜੀ। ਅੱਠ ਸੌ ਪੰਜਾਹ ਦਾ ਸੂਟ ਹੈ ਜੀ, ਵਰਕ ਕੀਤਾ ਸਾਰੇ ਸੂਟ ਤੇ ਤੁਸੀਂ ਵੇਖ ਹੀ ਲਿਆ, ਸੂਟ ਖੋਲ ਕੇ ਦਿਖਾਇਆ ਆਪਾਂ। ਤੇ ਇਵੇਂ ਤੁਸੀਂ ਐਂਡ ਤੱਕ ਸੂਟ ਜ਼ਰੂਰ ਦੇਖ ਲਓ, ਇੱਦੋਂ ਸੋਹਣੇ ਸੋਹਣੇ ਸੂਟ ਮਿਲਣਗੇ ਤੁਹਾਨੂੰ। ਰੇਟ ਇਹਦਾ ਅੱਠ ਸੌ ਪੰਜਾਹ ਹੀ ਰਹੇਗਾ ਜੀ। ਹੁਣ ਆਪਣੇ ਕੋਲੇ ਵਰਕ ਕੀਤੇ ਹੋਰ ਸੂਟ ਆ ਜਿਹੜੇ ਆਪਾਂ ਲਾਏ ਹੋਏ ਇਸ ਵੀਡੀਓ ਦੇ ਵਿੱਚ, ਬਹੁਤ ਪ੍ਰਾਈਸ ਘੱਟ ਦੇ ਇਹਦੇ ਵਰਕ ਕੀਤੇ ਸੂਟ ਆ ਗਏ ਜੀ। ਇਹਦਾ ਪ੍ਰਾਈਸ ਤੁਸੀਂ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਕਾਲ ਕਰਕੇ ਨਾ ਪੁੱਛਿਆ ਕਰੋ ਜੀ। ਕਈ ਵਾਰ ਸਾਨੂੰ ਨਹੀਂ ਪਤਾ ਲੱਗਦਾ ਤੁਸੀਂ ਕਿਹੜੇ ਸੂਟ ਦਾ ਰੇਟ ਪੁੱਛ ਰਹੇ ਆ। ਸਾਡੇ ਕੋਲ ਜਲਦੀ ਜਲਦੀ 'ਚ ਕੁਛ ਨਹੀਂ ਹੁੰਦਾ, ਇੱਕ ਵੀਡੀਓ ਅਸੀਂ ਅਪਲੋਡ ਕਰ ਦਿੰਦੇ ਹਾਂ, ਇੰਨਾ ਟਾਈਮ ਨਹੀਂ ਹੁੰਦਾ। ਤੇ ਇਹਦੇ ਤੁਸੀਂ ਇਕੱਲਾ ਇਕੱਲਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਉੱਥੇ ਫੋਟੋ ਸੈਂਡ ਕਰਕੇ ਤੇ ਸਾਨੂੰ ਉਹਦਾ ਪ੍ਰਾਈਸ ਪੁੱਛ ਸਕਦੇ ਆ। ਤੇ ਇਵੇਂ ਸੋਹਣੇ ਸੋਹਣੇ ਸੂਟ ਲਈ ਆਪਾਂ ਸਕਰੀਨ ਤੇ ਨੰਬਰ ਵੀ ਦਿੱਤਾ, ਤੁਸੀਂ ਕੰਟੈਕਟ ਕਰ ਸਕਦੇ ਹੋ ਸਾਨੂੰ, ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਜੀ। ਇਹ ਤੁਹਾਨੂੰ ਜਿਹੜੇ ਸੂਟ ਦਿਖਾਏ ਆ, ਇਹ ਗਰਮੀ ਵਾਲੇ ਕਾਟਨ ਦੇ ਸੂਟ ਹੈ ਜਿਹੜੇ ਆਪਾਂ ਵਰਕ ਕੀਤੇ। ਅੱਠ ਸੌ ਪੰਜਾਹ ਦੇ ਸੂਟ ਦਿਖਾਏ ਆ ਜੀ, ਉਹ ਵੀ ਕਾਟਨ, ਪਿਓਰ ਕਾਟਨ ਦੇ ਸੂਟ ਹੋਣਗੇ, ਕੋਈ ਵੀ ਸੂਟ ਸਿੰਥੈਟਿਕ ਨਹੀਂ ਹੋਣਾ ਇਹਦੇ 'ਚ, ਪਿਓਰ ਕਾਟਨ ਦੇ ਸੂਟ ਹੋਣਗੇ ਜਿਹੜੇ ਵਰਕ ਕੀਤੇ ਤਿਆਰ ਕੀਤੇ, ਇਹ ਵੀ ਪਿਓਰ ਕਾਟਨ ਦੇ ਹੋਣਗੇ ਜੀ। ਕਈ ਵਾਰੀ ਹੁੰਦਾ ਵੀ ਭੈਣਾਂ ਕਹਿੰਦੀਆਂ ਸੂਟ ਤਿਆਰ ਹੈ ਤੇ ਆਪਣੇ ਕੋਲੇ ਖੁਦ ਵੀ ਤਿਆਰ ਨਹੀਂ ਹੁੰਦਾ, ਸੂਟ ਸੇਲ ਹੋ ਚੁੱਕੇ ਹੁੰਦੇ ਆ। ਇਹਦੇ ਨਾਲ ਦਾ ਸੂਟ ਇੱਕ ਦੋ ਦਿਨ ਲੱਗ ਜਾਂਦੇ ਹੁੰਦੇ ਆ ਤੇ ਸੂਟ ਤੁਹਾਨੂੰ ਜਮਾਂ ਸੇਮ ਸੂਟ ਇਹਦੇ ਨਾਲ ਦਾ ਤਿਆਰ ਮਿਲੇਗਾ ਜੀ। ਤੇ ਤੁਹਾਨੂੰ ਤਿਆਰ ਸੂਟ ਵਿਦਆਊਟ ਸਟਿਚਿੰਗ ਤੇ ਵਿਦਆਊਟ ਦੁਪੱਟਾ ਸੂਟ ਤਿਆਰ ਕਰਨਾ ਤੁਹਾਨੂੰ ਛੇਤੀ ਮਿਲ ਜੂ, ਇੱਕ ਦੋ ਦਿਨਾਂ ਤੱਕ ਹੀ ਮਿਲ ਜਾਂਦਾ। ਜੇ ਤੁਸੀਂ ਸਟਿਚਿੰਗ ਜਾਂ ਵਿਦਆਊਟ ਤੁਸੀਂ ਦੁਪੱਟਾ ਕਰਾਉਣਾ ਤਾਂ ਤੁਹਾਨੂੰ ਟਾਈਮ ਲੱਗ ਸਕਦਾ, ਫਿਰ ਹਫ਼ਤਾ ਵੀ ਲੱਗ ਸਕਦਾ। ਕਈ ਵਾਰ ਅਸੀਂ ਦੁਪੱਟੇ ਇਕੱਠੇ ਬਣਾਉਂਦੇ ਹੁੰਦੇ ਹਾਂ, ਇਕੱਲਾ ਇਕੱਲਾ ਦੁਪੱਟਾ ਨਹੀਂ ਦਿੰਦੇ ਹੁੰਦੇ ਤੇ ਇਕੱਠੇ ਦੁਪੱਟੇ ਲੈ ਕੇ ਜਾਂਦਾ ਹੁੰਦਾ ਲਾਰੀ ਆਪਣੇ ਕੋਲ ਆ ਕੇ। ਤੇ ਤੁਸੀਂ ਜਿਵੇਂ ਇਕੱਲਾ ਇਕੱਲਾ ਸੂਟ, ਜਿਵੇਂ ਇੱਕ ਇੱਕ ਸੂਟ ਤੁਸੀਂ ਇਕੱਲਾ ਸੂਟ ਮੰਗਵਾਉਣਾ ਹੁੰਦਾ ਤਾਂ ਛੇਤੀ ਹੋ ਜਾਂਦਾ ਜੀ, ਦੋ ਚਾਰ ਸੂਟ ਮੰਗਵਾਉਂਦੇ ਤਾਂ ਟਾਈਮ ਲੱਗਦਾ ਜੀ। ਸਾਰੇ ਸੂਟ ਹੀ ਆਪਣੇ ਕੋਲੇ ਬਹੁਤ ਜ਼ਿਆਦਾ ਸੋਹਣੇ, ਘੱਟ ਪ੍ਰਾਈਸ ਦੇ ਵਿੱਚ ਹੈ। ਤੁਸੀਂ ਰੇਟ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਰੇਟ ਵੀ ਪੁੱਛ ਸਕਦੇ ਆ। ਤੇ ਆਪਣਾ ਰੇਟ ਜੀ ਬਿਲਕੁਲ ਹੀ ਘੱਟ ਹੁੰਦਾ, ਸਾਰੇ ਬੁਟੀਕਾਂ ਨਾਲੋਂ ਜਾਇਜ਼ ਰੇਟ ਹੁੰਦਾ। ਤੇ ਜਿੰਨਾ ਸੂਟ ਆਪਾਂ ਸਾਰਾ ਰੈਡੀ ਕਰਕੇ, ਫੁੱਲ ਰੈਡੀ ਸੂਟ ਕਰਕੇ ਦਿੰਦੇ ਹਾਂ। ਆਹ ਸੂਟ ਤੁਹਾਨੂੰ ਦਿਖਾਉਂਦੇ ਪੌਂਚੇ ਵਰਕ ਵਾਲਾ, ਇਹਦੇ ਨਾਲ ਵਿਦ ਦੁਪੱਟਾ ਜੀ। ਇਹ ਟੈਬੀ ਮਸਲੀਨ ਦਾ ਸੂਟ ਹੈ ਜੀ ਤੇ ਵਿਦ ਦੁਪੱਟਾ ਜੀ, ਟਾਈ ਐਂਡ ਡਾਈ ਦਾ ਦੁਪੱਟਾ ਲੱਗਿਆ ਹੋਇਆ।
ਇਹ ਪਊਗਾ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਪਊਗਾ ਜੀ, ਪੰਦਰਾਂ ਸੌ ਦਾ ਸੂਟ ਹੈ ਜੀ। ਵੇਖੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ, ਟੈਬੀ ਦਾ ਦੁਪੱਟਾ, ਚੈੱਕ ਵਾਲੀ ਟੈਬੀ ਦਾ ਦੁਪੱਟਾ, ਜਿਵੇਂ ਚੈੱਕ ਵਾਲਾ ਇਹਦੇ 'ਚ ਪ੍ਰਿੰਟ ਸੀ ਸੂਟ ਦਾ ਤੇ ਟੈਬੀ ਵਾਲੇ ਦੁਪੱਟਾ ਉਵੇਂ ਤਿਆਰ ਕੀਤਾ। ਤੇ ਆਹ ਤਾਂ ਆਪਾਂ ਬਹੁਤ ਹੀ ਸੂਟ ਕਰ ਚੁੱਕੇ ਹਾਂ ਇਹਦੇ ਨਾਲ ਦੇ ਤਾਂ। ਇਹ ਵਾਲਾ ਕੈਮਰੀ ਕੋਟਨ ਦਾ ਸੂਟ ਹੈ ਜੀ, ਅੱਠ ਸੌ ਪ੍ਰਾਈਸ ਦਾ ਸੂਟ ਹੈ, ਵਿਦ ਵਰਕ ਜੀ, ਵਿਦਆਊਟ ਦੁਪੱਟਾ। ਅੱਠ ਸੌ ਪ੍ਰਾਈਸ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।